ਸੀਗੇ, ਪਤਾ ਨਹੀਂ ਕੀ ਕਾਰਨ ਹੋਇਆ, ਸਾਨੂੰ ਇਹਨਾਂ ਨੇ ਆਪਣੇ ਹਲਕੇ ਚੋਂ ਕੱਢ ਕੇ ਬਾਹਰ ਮਾਰਿਆ ਤੇ ਉਸ ਹਲਕੇ ਦੇ ਵਿੱਚ ਆ ਕੇ ਸਾਡੇ ਭਾਈ ਅਲੀ ਭਾਈ ਸਾਹਿਬ ਹੋਰਾਂ ਨੇ, ਸ਼ਫਕਤ ਅਲੀ ਹੋਰਾਂ ਨੇ ਕਬਜ਼ਾ ਕਰ ਲਿਆ। ਪਹਿਲੇ ਤੇ ਸਾਨੂੰ ਇੱਕ ਮਹੀਨਾ ਪਤਾ ਹੀ ਨਹੀਂ ਲੱਗਿਆ ਵੀ ਸਾਡਾ ਮੈਂਬਰ ਪਾਰਲੀਮੈਂਟ ਕੌਣ ਬਣੇਗਾ। ਤੇ ਮੈਂ ਇਹ ਸਾਡੇ ਦੋਨੇ ਮਿਨਿਸਟਰ ਨੇ, ਰੂਬੀ ਸਹੋਤਾ ਜੀ ਤੇ ਸ਼ੌਕਤ ਅਲੀ ਜੀ, ਇਹ ਦੋਨੇ ਮਿਨਿਸਟਰ ਨੇ ਉਸ ਅਹ, ਬੜੀ ਚੰਗੀ ਪੋਜੀਸ਼ਨ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਬਹੁਤ ਸਾਨੂੰ ਖੁਸ਼ੀ ਹੋਈ ਹੈ। ਇਹੀ ਜੇ ਕਦੇ ਇੰਡੀਆ 'ਚ ਹੁੰਦੇ ਤੇ ਇੱਥੇ ਮਾਰ ਪੁਲਿਸ ਹੋਣੀ ਸੀ, ਸਾਡੇ ਹੁੱਜਾਂ ਪੈਣੀਆਂ ਸੀ ਤੇ ਕਿਸੇ ਨੇ ਵੜਨ ਨਹੀਂ ਸੀ ਦੇਣਾ ਇੱਥੇ। ਇਹ ਕੈਨੇਡਾ ਕਰਕੇ ਹੀ ਹੈਗਾ, ਪਰ ਅਸੀਂ ਇਸ ਕੈਨੇਡਾ ਨੂੰ ਕੈਨੇਡਾ ਹੀ ਰੱਖਣਾ ਚਾਹੁੰਦੇ ਹਾਂ। ਉਸ ਸੰਬੰਧ ਦੇ ਵਿੱਚ ਮੈਂ ਸਾਡੀ ਭੈਣ ਨੂੰ ਸਵਾਲ ਕਰਦਾ, ਪੀਲ ਪੁਲਿਸ ਵਾਲਿਆਂ ਨੇ ਇੱਕ ਸਾਲ ਲਾ ਕੇ ਡਰੱਗ ਟ੍ਰੈਫਿਕਿੰਗ ਵਾਲੇ ਟਰੱਕ ਡਰਾਈਵਰ ਫੜੇ ਵੱਖ-ਵੱਖ ਬਾਰਡਰਾਂ ਤੋਂ ਤੇ ਉਹ ਅਗਲੀ ਰਾਤ ਨੂੰ ਬੇਲ ਤੇ ਬਾਹਰ ਚਲੇ ਗਏ। ਟੋ ਟਰੱਕ ਵਾਲੇ ਸਕੈਮ ਵਾਲੇ ਫੜੇ, ਅਗਲੀ ਰਾਤ ਕੱਟੀ, ਅਗਲੇ ਦਿਨ ਉਹ ਬੇਲ ਤੇ ਬਾਹਰ ਚਲੇ ਗਏ। ਟੈਕਸੀ ਸਕੈਮ ਵਾਲੇ ਫੜੇ ਟੋਰਾਂਟੋ ਦੇ ਵਿੱਚ, ਉਹ ਅਗਲੀ ਰਾਤ ਕੱਟ ਕੇ ਉਹ ਬਾਹਰ ਚਲੇ ਗਏ। ਆਹ ਗੋਲੀਆਂ ਚੱਲਦੀਆਂ, ਤੁਹਾਨੂੰ ਪਤਾ ਇੱਕ ਡੇਅਰੀ ਦੇ ਉੱਤੇ, ਡਿਕਸੀ ਦੇ ਉੱਤੇ ਆਪਣਾ ਇੱਕ ਭਾਈ ਮਾਰ ਦਿੱਤਾ ਸੀਗਾ। ਪੈਸੇ ਮੰਗਦੇ ਆ, ਪੈਸੇ ਮੰਗਦੇ ਆ। ਭਾਈ ਬਿਜ਼ਨਸ ਤੁਸੀਂ ਸੈੱਟ ਕੀਤਾ, ਉਹ ਪੈਸੇ ਮੰਗਦੇ ਆ ਸਾਥੋਂ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਜਦੋਂ ਇਹ ਸਾਡੇ ਮਿਨਿਸਟਰ ਬਣੇ ਨੇ, ਹੁਣ ਮੈਂਬਰ ਪਾਰਲੀਮੈਂਟ ਨਹੀਂ ਹੈਗੇ, ਹੁਣ ਜਦੋਂ ਬੋਲਣਗੇ ਵੀ ਇਹਨੂੰ ਦਸ ਮਿੰਟ ਸੋਚਣਾ ਪਊਗਾ, ਇਹਨਾਂ ਦੀ ਹਰ ਸਟੇਟਮੈਂਟ ਰਿਕਾਰਡ ਹੋਊਗੀ, ਪਾਰਲੀਮੈਂਟ 'ਚ ਵੀ ਰਿਕਾਰਡ ਹੁੰਦੀ ਹੈ ਤੇ ਸਾਡੇ ਕੋਲ ਵੀ ਰਿਕਾਰਡ ਹੁੰਦੀ ਹੈ। ਪਤਾ ਨਹੀਂ ਕਿਸੇ ਨੇ ਆ ਲਾਇਆ ਹੋਇਆ ਇੰਸਟਰੂਮੈਂਟ ਜਾਂ ਵੀ ਲਾਇਆ ਹੋਇਆ ਹੈਗਾ। ਤਾਂ ਕਿਉਂਕਿ ਦੇਖੋ ਗੱਲ ਇਹ ਆ, ਬੇਲ ਦੀ ਆ, ਮ- ਜਿਹੜਾ ਰੂਲ ਬਣਾਉਣਾ ਉਹ ਫੈਡਰਲ ਗਵਰਨਮੈਂਟ ਨੇ ਬਣਾਉਣਾ ਤੇ ਜੱਜ ਦੇ ਸਾਹਮਣੇ ਰੱਖਣਾ ਹੈਗਾ, ਜੱਜ ਨੇ ਉਹ ਵੇਖ ਕੇ ਛੱਡਣਾ ਹੈ। ਬਈ ਜੇ ਸਾਡੀਆਂ ਜੇਲ੍ਹਾਂ ਦੇ ਵਿੱਚ ਜਗ੍ਹਾ ਨਹੀਂ ਹੈਗੀ, ਯਾਦ ਕਰੋ ਪਿਛਲੇ ਸਾਲ ਲਿਬਰਲ ਪਾਰਟੀ ਕੋਲੇ ਪਪੂਲੈਰਿਟੀ ਬਾਈ ਪਰਸੈਂਟ ਸੀਗੀ। ਕੈਨੇਡੀਅਨ ਲੋਕਾਂ ਨੇ ਫਿਰ ਇਹਨਾਂ ਪਾਰਟੀ ਦੇ ਉੱਤੇ ਭਰੋਸਾ ਕੀਤਾ, ਭਰੋਸਾ ਕਰਕੇ ਅਸੀਂ ਇੱਕ ਵਾਰ ਫਿਰ ਇਹਨਾਂ ਨੂੰ ਆਪਣੇ ਸਿਰ ਤੇ ਬਿਠਾਇਆ। ਇਹ ਸਾਡੇ ਸਤਿਕਾਰਤ ਨੇ, ਸਾਨੂੰ ਉਮੀਦ ਹੈ ਵੀ ਇਹ ਜ਼ਰੂਰ ਕੁਝ ਕਰਨਗੇ। ਮੈਂ ਆਪਣੇ ਕਲੱਬ ਵੱਲੋਂ ਨਹੀਂ, ਆਪਣੇ ਕੈਨੇਡੀਅਨ ਲੋਕਾਂ ਵੱਲੋਂ ਆਵਾਜ਼ ਦੇਣਾ ਹੈਗਾ। ਮੈਂ ਤਾਂ ਇੱਕ ਹੋਰ ਵੀ ਕਹਿਣਾ, ਉਸ ਮੁਲਕ ਨੂੰ ਪੰਜ ਬਿਲੀਅਨ ਦਿੱਤਾ, ਉਸ ਮੁਲਕ ਨੂੰ ਸੌ ਪੰਜ ਸੌ ਮਿਲੀਅਨ ਦਿੱਤਾ, ਇੰਜ ਕਿਉਂ ਨਹੀਂ ਕਰ ਲੈਂਦੇ ਵੀ ਜਿਹੜੇ ਬੰਦੇ ਇੱਥੇ ਕ੍ਰਿਮੀਨਲ ਹੈਗੇ ਆ, ਜਿਵੇਂ ਪੁਰਾਣੇ ਵੇਲੇ ਚ ਇੰਗਲੈਂਡ ਚੋਂ ਆਸਟ੍ਰੇਲੀਆ 'ਚ ਵਾੜ ਦਿੰਦੇ ਸੀਗੇ, ਸਮਝੌਤਾ ਕਰ ਲਓ, ਤੁਹਾਨੂੰ ਪੰਜ ਸੌ ਮਿਲੀਅਨ ਦੇਵਾਂਗੇ, ਸਾਡੇ ਕ੍ਰਿਮੀਨਲ ਤੁਸੀਂ ਜੇਲ੍ਹਾਂ 'ਚ ਬੰਦ ਕਰਨੇ ਆ। ਜੇ ਸਾਡੇ ਜੇਲ੍ਹਾਂ 'ਚ ਥਾਂ ਨਹੀਂ ਹੈਗਾ ਨਾ, ਉੱਥੇ ਬੰਦੇ ਭੇਜ ਦਿਓ। ਜਿਹੜੇ ਬੰਦਿਆਂ ਕੋਲ ਸਟੇਟਸ ਨਹੀਂ ਹੈਗਾ, ਨੋ ਅਪੀਲ ਨੋ ਦਲੀਲ, ਡਿਪੋਰਟ ਕਰੋ ਰਾਈਟ ਅਵੇ ਉਹਨਾਂ ਬੰਦਿਆਂ ਨੂੰ, ਬਾਹਰ ਕੱਢੋ। ਜਿਹੜਾ ਬੰਦਾ ਗੋਲੀ ਚਲਾਉਂਦਾ, ਕਿਸੇ ਨੂੰ ਮਾਰਦਾ, ਮਰਡਰ ਕੇਸ 'ਚ ਫੜੇਗਾ, ਕੋਈ ਅਪੀਲ ਨਹੀਂ। ਆ ਐਬਟਸਫੋਰਡ ਦੇ ਵਿੱਚ ਇੱਕ ਬੰਦੇ ਨੇ ਛੱਬੀਵੀਂ ਵਾਰ ਐਕਸੀਡੈਂਟ ਕੀਤਾ, ਡਰੰਕ ਡਰਾਈਵਿੰਗ, ਸ਼ਾਇਦ ਤੁਸੀਂ ਸੁਣਿਆ ਹੋਣਾ। ਮੈਂ ਇੱਕ ਫਿਊਨਰਲ ਦੇ ਉੱਤੇ ਆਪਣੇ ਮੈਂਬਰ ਪਾਰਲੀਮੈਂਟ ਨੂੰ ਪੁੱਛਿਆ ਵੀ ਛੱਬੀਵੀਂ ਵਾਰ ਬੰਦਾ ਦੂਜੇ ਦੇ ਬੇਲ ਦੇ ਉੱਤੇ ਫੇਰ ਬਾਹਰ ਆ ਗਿਆ। ਪਿਛਲੇ ਹਫਤੇ ਹਾਈਵੇ ਪੰਜਾਹ ਕਲੋਰੀਨ ਦੇ ਉੱਤੇ ਐਕਸੀਡੈਂਟ ਹੋਇਆ, ਪੰਜ ਛੇ ਵਹੀਕਲ ਤੋੜੇ, ਅਠਵੰਜਾ ਸਾਲ ਦਾ ਬੰਦਾ ਹੈ। ਪਰ ਪਹਿਲਾਂ ਅਸੀਂ ਖਬਰ ਜਦੋਂ ਪੜ੍ਹਦੇ ਹਾਂ, ਮੈਂ ਵੇਖਦਾ, ਮੈਂ ਪਹਿਲਾਂ ਵੇਖਦਾ ਸਿੰਘ ਤਾਂ ਨਹੀਂ, ਪੰਜਾਬੀ ਤਾਂ ਨਹੀਂ, ਲੱਗਦਾ ਵੀ ਸਾਡੇ ਹੀ ਹੈ। ਉਹ ਜਿਵੇਂ ਹਵਾ ਦੇ ਨਾਲ ਵੀ ਸਾਡੇ ਨਾਲ ਹੀ ਆ ਗਏ। ਚਾਰ ਸਾਲ ਪੰਜ ਸਾਲ ਪਹਿਲਾਂ ਬਹੁਤ ਵਧੀਆ ਕੈਨੇਡਾ ਸੀ। ਅਸੀਂ ਘਰਾਂ ਨੂੰ ਦਰਵਾਜ਼ੇ ਨਹੀਂ ਸੀ, ਤਾਲੇ ਨਹੀਂ ਸੀ ਲਾਉਂਦੇ ਹੁੰਦੇ, ਡੋਰ ਖੁੱਲ੍ਹੇ ਛੱਡ ਜਾਂਦੇ ਸੀ। ਜਿਹੜੇ ਅੱਜ ਅਸੀਂ ਦੇਖ ਰਹੇ ਹਾਂ ਕੀ ਹੋ ਰਿਹਾ ਪਤਾ ਨਹੀਂ। ਹਾਂ, ਮੈਂ ਇਹਨਾਂ ਭੈਣ ਹੋਰਾਂ ਨੂੰ ਇੱਕ ਹੋਰ ਵੀ ਕਹੂੰਗਾ ਵੀ ਜੇ ਸਰਕਾਰ ਅਨਏਬਲ ਆ ਨਾ ਸਾਨੂੰ ਪ੍ਰੋਟੈਕਟ ਕਰਨ ਵਾਸਤੇ, ਤੇ ਸਾਨੂੰ ਆਰਮਸ ਦੇ ਰਾਈਟ, ਲਾਇਸੈਂਸ ਲੈਣ ਦਾ ਰਾਈਟ ਦੇ ਦਿਓ, we can protect ourself. Then ਸਾਡੇ ਘਰੇ ਕੋਈ ਆ ਗਿਆ ਗਨ ਲੈ ਕੇ, ਮੇਰੇ ਬੱਚਿਆਂ ਨੂੰ, ਮੇਰੀ ਵਾਈਫ ਨੂੰ ਮੇਰੇ ਸਾਹਮਣੇ ਮਾਰ ਗਿਆ, ਫਿਰ ਫਾਇਦਾ ਕੀ ਹੋਇਆ ਮੇਰਾ ਇੱਥੇ? ਇੰਡੀਆ ਕਿਉਂ ਮੈਂ ਛੱਡ ਕੇ ਆਇਆ? ਮੇਰੀ ਇੰਨੀ ਕੁ ਬੇਨਤੀ ਆ। ਵੈਸੇ ਮੇਰੇ ਸ਼ਬਦ ਜੋ ਥੋੜ੍ਹੇ ਸਖਤ ਹੈਗੇ ਆ, ਵੈਸੇ ਵੀ ਮੈਂ ਧੰਨਵਾਦ ਕਰਦਾ ਕਿ ਸਾਡੇ ਨਾਲ ਬਹੁਤ ਸਤਿਕਾਰਤ ਨੇ, ਪਿਆਰ ਵੀ ਬਹੁਤ ਕਰਦੇ ਨੇ, ਸਾਡੀ ਗੱਲ ਨੂੰ ਸੁਣਦੇ ਵੀ ਆ ਤੇ ਗੁੱਸਾ ਵੀ ਨਹੀਂ ਕਰਦੇ। ਗੁੱਸਾ ਕਰ ਵੀ ਨਹੀਂ ਸਕਦੇ ਹੁਣ, ਮਿਨਿਸਟਰ ਹੈਗੇ ਆ, ਅਸੀਂ ਆਪੋਜੀਸ਼ਨ ਵਾਲੇ ਆ। ਵੋਟ ਵੈਸੇ ਮੈਂ ਇਹਨਾਂ ਨੂੰ ਪਾਈ ਹੈ, ਸ਼ੌਕਤ ਭਲੀ ਭਾਈ ਸਾਹਿਬ ਨੂੰ ਪਾਈ ਹੈਗੀ ਹੈ ਵੋਟ, ਇਹਨਾਂ ਨੂੰ ਪਾਈ ਹੈਗੀ ਆ। ਜੇ ਕਿਤੇ ਹੈੱਡ ਨਾ ਬਦਲਦਾ, ਮੈਂ ਪਿਛਲੇ ਸਾਲ ਕਿਹਾ ਸੀ ਉਹਨਾਂ ਨੂੰ, ਅਸੀਂ ਵੋਟ ਨਹੀਂ ਪਾਉਣੀ, ਅਸੀਂ ਪੀਸੀ ਨੂੰ ਵੋਟ ਪਾਉਣੀ ਹੈ। ਇਹ ਤਾਂ ਇੱਕਦਮ ਜਿਹੜਾ ਹੈਗਾ ਨਾ, ਇੱਕ ਇੱਕ ਵੋਟ ਦੇ ਉੱਤੇ ਲੋਕਾਂ ਨੇ ਇੱਕ ਇੱਕ ਵੋਟ ਤੇ ਮੈਂਬਰ ਪਾਰਲੀਮੈਂਟ ਜਿਤਾਇਆ। ਕਿਊਬਿਕ ਦੇ ਵਿੱਚ ਇੱਕ ਵੋਟ ਦੇ ਉੱਤੇ ਮੈਂਬਰ ਪਾਰਲੀਮੈਂਟ ਜਿੱਤਿਆ। ਅਸੀਂ ਇਹਨਾਂ ਤੋਂ ਬਹੁਤ ਵੱਡੀ ਉਮੀਦ ਰੱਖਦੇ ਹਾਂ ਤੇ ਜੇ ਲਿਬਰਲ ਪਾਰਟੀ ਨੇ ਨਾ ਕੁਛ ਕੀਤਾ ਅਗਲੇ ਚੌਂ ਸਾਲਾਂ ਦੇ ਵਿੱਚ।
ਹਾਲੇ ਨਾ ਕੁਝ ਨਹੀਂ ਕਹਿਣਾ।